ਛੋਟੀ ਉਮਰ 'ਚ ਵੱਡਾ ਕਾਂਡ ਕਰਨ ਜਾ ਰਹੇ ਸੀ ਨੌਜਵਾਨ। ਸਰਪੰਚ ਦਾ ਕੰਡਾ ਕੱਢਣ ਲਈ ਚੱਕੀ ਫਿਰਦੇ ਸੀ 3 ਰਿਵਾਲਵਰ। ਪੁਲਿਸ ਨੇ ਪ੍ਰੈਸ ਕਾਨਫਰੰਸ ਕਰ ਕੀਤੇ ਹੋਸ਼ ਉਡਾਉਣ ਵਾਲੇ ਖੁਲਾਸੇ। ਸਰਪੰਚੀ ਚੋਣਾਂ ਦੌਰਾਨ ਹੋਏ ਰੰਜਿਸ਼ ਤੋਂ ਬਾਅਦ ਸਰਪੰਚ ਤੇ ਹਮਲਾ ਕਰਨ ਦੀ ਸਾਜ਼ਿਸ਼ ਰਚਦੇ ਦੋ ਨੌਜਵਾਨਾਂ ਨੂੰ ਲੁਧਿਆਣਾ ਪੁਲਿਸ ਵੱਲੋਂ ਹਥਿਆਰਾਂ ਸਣੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ 32 ਬੋਰ ਪਿਸਤੌਲ ਅਤੇ ਕੁਝ ਰੌਂਦ ਵੀ ਬਰਾਮਦ ਕੀਤੇ ਗਏ ਨੇ। ਇਹਨਾਂ ਮੁਲਜ਼ਮਾਂ ਦੀ ਉਮਰ 20 ਤੋਂ 22 ਸਾਲ ਦੱਸੀ ਜਾ ਰਹੀ ਹੈ। ਲੁਧਿਆਣਾ ਸ਼ਹਿਰੀ ਡੀਸੀਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਅਤੇ ਦੱਸਿਆ ਗਿਆ ਕਿ ਇਹਨਾਂ ਕੋਲੋਂ ਜੋ ਹਥਿਆਰ ਬਰਾਮਦ ਹੋਏ ਨੇ, ਉਹ ਇਹਨਾਂ ਦੇ ਕਿਸੇ ਹੋਰ ਸਾਥੀ ਨੇ ਦਿੱਤੇ ਸਨ, ਜਿਸ ਤੇ ਵੀ ਪਹਿਲਾਂ ਮਾਮਲਾ ਦਰਜ ਹੈ। ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਵਿੱਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
5/12 ਦੀ ਗੱਲ ਹੈ, ਸਾਡੀ ਪੁਲਿਸ ਪਾਰਟੀ ਪੱਖੋਵਾਲ ਰੋਡ ਤੇ ਗਸ਼ਤ ਤੇ ਸੀਗੀ ਤੇ ਉੱਥੇ ਦੋ ਵਿਅਕਤੀ ਜਿਹੜੇ ਨੀਅਰ ਹੈਰੀਟੇਜ ਵਿਲਾ ਸਾਨੂੰ ਸ਼ੱਕੀ ਹਾਲਤ 'ਚ ਇੱਕ ਖਾਲੀ ਪਲਾਟ ਦੇ ਉੱਤੇ ਖੜੇ ਦਿਖੇ, ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਵੈਰੀਫਾਈ ਕੀਤਾ ਤੇ ਰਾਉਂਡ ਅਪ ਕੀਤਾ। ਉਹਨਾਂ ਦਾ ਨਾਮ ਜਸ਼ਨਦੀਪ ਸਿੰਘ ਉਰਫ ਜਸ਼ਨ ਪੁੱਤਰ ਜਗਜੀਤ ਸਿੰਘ ਤੇ ਦੂਜਾ ਗਗਨਦੀਪ ਸਿੰਘ ਉਰਫ ਗਗਨ ਪੁੱਤਰ ਸੁਰਜੀਤ ਸਿੰਘ ਹੈ। ਇਹਨਾਂ ਤੋਂ ਸਾਨੂੰ ਦੋ 32 ਬੋਰ ਦੇ ਜਿਹੜੇ ਅਨਲਾਇਸੈਂਸੀ ਪਿਸਟਲ ਸੀਗੇ, ਉਹ ਬਰਾਮਦ ਹੋਏ ਤੇ ਨਾਲ ਜਿਹੜੇ ਹੈਗੇ ਆ ਜਿਹੜਾ ਚਾਰ ਰੌਂਦ ਬਰਾਮਦ ਕੀਤੇ। ਤੇ ਬਾਅਦ ਪੁੱਛਗਿੱਛ ਡਿਊਰਿੰਗ ਇਨਵੈਸਟੀਗੇਸ਼ਨ ਇਹਨਾਂ ਤੋਂ ਇੱਕ ਥਾਰ ਗੱਡੀ ਵੀ ਬਰਾਮਦ ਹੋਈ, ਜਿਹੜੀ ਕਿ ਨੇੜੇ ਹੈਰੀਟੇਜ ਵਿਲਾ ਹੀ ਕੰਧ ਦੇ ਉੱਤੇ ਖੜੀ ਹੋਈ ਸੀਗੀ ਤੇ ਗੱਡੀ ਦੇ ਵਿੱਚੋਂ ਇੱਕ ਔਰ 32 ਬੋਰ ਦੀ ਜਿਹੜੀ ਅਨਲਾਇਸੈਂਸੀ ਪਿਸਟਲ, ਕੰਟਰੀ ਮੇਡ ਵੈਪਨ ਬਰਾਮਦ ਹੋਇਆ ਤੇ ਖਾਲੀ ਕਾਰਤੂਸ ਬਰਾਮਦ ਹੋਇਆ ਜੀ।
ਸਰ, ਇਹਨਾਂ ਦੀ ਮਨਸ਼ਾ ਕੀ ਸੀ ਕਿ ਸਰ, ਕਿੱਥੇ ਕੀ ਇਹਨਾਂ ਨੇ ਕੋਈ ਕਿਸੇ ਨੂੰ ਟਾਰਗੇਟ ਕਰਨਾ ਸੀਗਾ ਸਰ?
ਜੀ, ਬੇਸਿਕਲੀ ਅੱਜ ਤੋਂ ਕੁਝ ਸਮਾਂ ਪਹਿਲੇ ਜਦੋਂ ਪੰਚਾਇਤੀ ਦੇ ਇਲੈਕਸ਼ਨ ਸੀਗੇ ਤੇ ਇਹਨਾਂ ਦਾ ਜਿਹੜਾ ਲਲਤੋਂ ਕਲਾਂ ਦਾ ਜਿਹੜੇ ਮੌਜੂਦਾ ਸਰਪੰਚ ਹੈ, ਉਸ ਵਕਤ ਇਹਨਾਂ ਦੀ ਉਹਨਾਂ ਦੇ ਨਾਲ ਲਾਗ ਡਾਟ ਸੀਗੀ, ਰੰਜਿਸ਼ ਸੀਗੀ, ਜਿਸ ਕਰਕੇ ਇਹ ਜਿਹੜੇ ਵੈਪਨ ਸੀਗੇ ਉਹਨਾਂ ਤੇ ਅਟੈਕ ਕਰਨ ਦੇ ਇਰਾਦੇ ਨਾਲ ਹੀ ਇਹਨਾਂ ਨੇ ਆਪਣੇ ਕੋਲ ਰੱਖੇ ਸੀਗੇ ਤੇ ਇਹ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀਗੇ। ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਦੇ ਨਾਲ ਤਿੰਨ ਹੋਰ ਸਾਥੀ ਸੀਗੇ, ਜਿਨ੍ਹਾਂ ਦਾ ਕੀ ਨਾਮ ਆਕਾਸ਼ਦੀਪ ਸਿੰਘ ਉਰਫ ਪੰਨੂ, ਗਗਨਦੀਪ ਸਿੰਘ ਉਰਫ ਗੱਗੂ ਉਰਫ ਗਿਆਨੀ ਤੇ ਕੇਤਨ, ਜਿਹੜਾ ਕਿ ਹਰਿਆਣਾ ਦਾ। ਇਹ ਤਿੰਨ ਬੰਦੇ ਹੋਰ ਸੀਗੇ ਤੇ ਇਹਨਾਂ ਦੇ ਸਾਥੀ ਜਿਹੜੇ ਸੀਗੇ, ਇਹਨਾਂ ਤੇ ਕੀ ਕਹਿੰਦੇ ਹਮਲਾ ਕਰਨ ਦੀ ਨੀਅਤ ਦੇ ਨਾਲ ਇਹਨਾਂ ਨੇ ਵੈਪਨ ਰੱਖੇ ਸੀਗੇ। ਤੇ ਸਾਡੀ ਪੁਲਿਸ ਪਾਰਟੀ ਨੇ ਬੜਾ ਹੀ ਇੱਕ ਸਰਾਹਨੀय ਕੰਮ ਕੀਤਾ ਕਿ ਸਾਡੇ ਏਰੀਏ ਦੇ ਵਿੱਚ ਇੱਕ ਕੋਈ ਜੇ ਇਸ ਤਰੀਕੇ ਦੀ ਆਪਣੀ ਵਾਰਦਾਤ ਹੋਣ ਤੋਂ ਅਸੀਂ ਰੋਕਿਆ।
ਸਰ, ਲੈ ਕੇ ਕਿੱਥੋਂ ਆਏ ਸੀ?
ਰਿਕਾਰਡ ਹੈਗਾ ਜੀ ਇਹਨਾਂ ਦਾ?
ਹਾਂਜੀ, ਜਿਹੜਾ ਜਸ਼ਨ ਹੈਗਾ, ਇਸ ਤੇ ਤੋਂ ਪਿੱਛੇ ਜਿਹੇ ਪਰਚਾ ਦਰਜ ਹੋਇਆ, ਪੀਯੂ ਥਾਣੇ ਕ੍ਰਾਸ ਕੇਸ ਦਰਜ ਹੋਇਆ ਸੀਗਾ, ਜਦੋਂ ਇਹਦਾ ਤੇ ਪਰਮਿੰਦਰ ਸਿੰਘ ਦਾ ਆਪਸੀ ਲੜਾਈ ਝਗੜਾ ਹੋਇਆ ਤੇ ਦੋਨੋਂ ਪਾਸੇ ਕ੍ਰਾਸ ਕੇਸ 23, 24 ਦਾ ਪਰਚਾ ਦਰਜ ਹੋਇਆ ਸੀਗਾ। ਇਸ ਤੋਂ ਇਲਾਵਾ ਜਿਹੜਾ ਜਸ਼ਨ, ਜਿਹੜਾ ਆਕਾਸ਼ਦੀਪ ਹੈ, ਜਿਸ ਨੇ ਬੇਸਿਕਲੀ ਆਕਾਸ਼ਦੀਪ ਉਹ ਬੰਦਾ ਹੈ ਜਿਹੜਾ ਖਰੜ ਦਾ ਰਹਿਣ ਵਾਲਾ, ਇਹਨੇ ਹੀ ਜਿਹੜੇ ਵੈਪਨ ਸਪਲਾਈ ਕੀਤੇ ਸੀਗੇ।
ਤੇ ਆਕਾਸ਼ਦੀਪ ਸੇ ਟੋਟਲ ਇਸ ਤੇ ਟੋਟਲ 7 ਪਰਚੇ ਦਰਜ ਹੈ। ਇਹ ਨਾਭੇ ਜੇਲ੍ਹ ਤੋਂ 22 ਦਸੰਬਰ 2022 ਨੂੰ ਜ਼ਮਾਨਤ ਤੇ ਬਾਹਰ ਆਇਆ। ਇਸ ਤੋਂ ਇਲਾਵਾ ਜਿਹੜਾ ਗਗਨਦੀਪ ਉਰਫ ਗੱਗੂ ਹੈ, ਇਸ ਤੇ ਵੀ 427 ਤੇ 435 ਦਾ ਪਰਚਾ ਦਰਜ ਹੈ ਦੁੱਗਰੀ ਥਾਣੇ ਦਾ, ਤੇ 2020 ਦਾ ਪਰਚਾ ਹੈ ਤੇ ਇਹ ਵੀ ਜਿਹੜਾ ਜ਼ਮਾਨਤ ਤੇ ਫਿਲਹਾਲ ਬਾਹਰ ਹੈ।
ਸਰ, ਉਮਰ ਕਿੰਨੀ ਕੁ ਹੋ ਗਈ
ਇਹ ਜੀ ਸਾਰੇ ਜਿਹੜੇ ਹੈਗੇ ਆ 20 20 22 ਸਾਲ ਦੇ ਹੈਗੇ ਆ, ਕਿਸੇ ਦੀ 30 ਸਾਲ ਦੀ ਉਮਰ ਹੈ। ਮੈਂ ਦੱਸ ਦੇਣਾ ਜੀ, ਜਿਹੜਾ ਜਸ਼ਨਦੀਪ ਉਰਫ ਜਸ਼ਨ ਹੈ, ਇਹਦੀ 22 ਸਾਲ ਦੀ ਉਮਰ ਹੈ। ਜਿਹੜਾ ਗਗਨਦੀਪ ਹੈ, ਇਹਦੀ 21 ਸਾਲ ਦੀ ਉਮਰ ਹੈ। ਇਦਾਂ ਹੀ ਜਿਹੜੇ ਬਾਕੀ ਵੀ ਹੈਗੇ ਆ, ਇਹ ਵੀ ਇਸੀ ਏਜ ਕੈਟਾਗਰੀ ਦੇ ਹੈਗੇ ਆ, 20 ਤੋਂ 30 ਸਾਲ ਦੀ ਉਮਰ ਦੇ ਹੈਗੇ ਆ।
ਸਰ, ਹੋਰ
ਨਹੀਂ ਸਰ, ਇਹਨਾਂ ਨੂੰ ਕਿਸੇ ਨੇ ਹਾਇਰ ਕੀਤਾ ਸੀਗਾ ਜਾਂ ਇਹਨਾਂ ਦੀ ਖੁਦ ਸਰਪੰਚ ਨਾਲ?
ਨਹੀਂ, ਹਾਇਰ ਹੋਣ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਇਹਨਾਂ ਦੀ ਆਪਸੀ, ਕਿਉਂਕਿ ਜਸ਼ਨ ਦੀ ਆਪਸੀ ਰੰਜਿਸ਼ ਸੀਗੀ ਸਰਪੰਚ ਦੇ ਨਾਲ। ਸਰਪੰਚ ਨੇ ਵੀ ਇਸ ਸੰਬੰਧੀ ਪਹਿਲਾਂ ਵੀ ਆਪਣੇ ਥਾਣੇ ਲੈਵਲ ਤੇ ਤੇ ਸਾਡੇ ਜਿਹੜੇ ਸੀਆਈਏ ਦੀ ਟੀਮ ਨੂੰ ਵੀ ਇਸ ਬਾਰੇ ਦੱਸਿਆ ਸੀ ਕਿ ਮੈਨੂੰ ਇਹਨਾਂ ਤੋਂ ਖਤਰਾ ਹੈ, ਜਿਸ ਕਰਕੇ ਹੀ ਸਾਡੀ ਟੀਮ ਜਿਹੜੀ ਸੀਗੀ ਇਹਨਾਂ ਦੀ ਭਾਲ ਵੀ ਕਰ ਰਹੀ ਸੀਗੀ ਤੇ ਡਿਊਰਿੰਗ ਜਦੋਂ ਗਸ਼ਤ ਆਪਣੀ ਟੀਮ ਪੈਟਰੋਲਿੰਗ ਤੇ ਸੀਗੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਜਦੋਂ ਵਾਚਿਆ ਤੇ ਵਾਕਈ ਇਹਨਾਂ ਤੋਂ ਅਸੀਂ ਜਿਹੜੇ ਹੈਗੇ ਵੈਪਨ ਬਰਾਮਦ ਕੀਤੇ।
ਨਹੀਂ।
ਸਰ, ਜਿਹੜੀ ਥਾਰ ਬਰਾਮਦ ਕੀਤੀ, ਉਹ ਇਹਨਾਂ ਦੀ ਆਪਣੀ ਹੈ ਜਾਂ ਉਹ?
ਨਹੀਂ, ਇਹਨਾਂ ਦੀ ਆਪਣੀ ਨਹੀਂ ਹੈਗੀ ਹੈ। ਬੇਸਿਕਲੀ ਇਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਉਹ ਥਾਰ ਗੱਡੀ ਜਿਹੜੀ ਸੀਗੀ ਰੈਂਟ ਤੇ ਚੰਡੀਗੜ੍ਹੋਂ ਲਿੱਤੀ ਸੀ।
ਸਰ, ਜਿਹੜਾ ਸਰਪੰਚ ਹੈ, ਕਿਹੜੀ ਪਾਰਟੀ ਦਾ ਸਰ?
ਦੇਖੋ, ਪੋਲੀਟੀਕਲ ਪਾਰਟੀ ਦਾ ਕਿਉਂਕਿ ਆਪਾਂ ਕਹਿ ਨਹੀਂ ਸਕਦੇ, ਸਰਪੰਚ ਆਪਣੇ ਆਪਣੇ ਖੜੇ ਹੋਏ ਸੀਗੇ, ਉਹਦੇ ਵਿੱਚ ਕੋਈ ਪਾਰਟੀ ਦਾ ਸਿੰਬਲ ਨਹੀਂ ਸੀਗਾ ਤੇ ਇਸ ਗੱਲ ਨੂੰ ਬਜਾਏ ਕਿ ਕਿਸੇ ਪੋਲੀਟੀਕਲੀ ਇਹਨੂੰ ਐਂਗਲ ਦੇਣ ਦੇ ਬਜਾਏ, ਕਿਉਂਕਿ ਸਾਡਾ ਕੰਮ ਸੀਗਾ ਸਾਡੇ ਏਰੀਆ 'ਚ ਕੋਈ ਵਾਰਦਾਤ ਨਾ ਹੋ। ਦੋ ਵਿਅਕਤੀ ਜਿਨ੍ਹਾਂ ਦੀ ਆਪਸੀ ਰੰਜਿਸ਼ ਸੀਗੀ, ਇੱਕ ਦੂਜੇ ਤੇ ਹਮਲਾ ਕਰਨ ਦੇ ਇਰਾਦੇ ਦੇ ਨਾਲ ਵੈਪਨ ਰੱਖੇ ਹੋਏ ਸੀਗੇ ਤੇ ਉਸੀ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਹ ਮੁਕੱਦਮਾ ਸਾਰਾ ਔਨ ਐਸ ਪਰ ਲਾਅ ਕਰ ਰਹੇ ਹਾਂ।
ਸਰ, ਰੰਜਿਸ਼ ਦਾ ਕਾਰਨ ਕੀ ਹੈ ਸਰ? ਕੀ ਆਪਸੀ?
ਉਹੀ ਮੈਂ ਤੁਹਾਨੂੰ ਦੱਸਿਆ ਸੀਗਾ, ਜਦੋਂ ਸਰਪੰਚੀ ਦੇ ਇਲੈਕਸ਼ਨ ਸੀਗੇ ਤੇ ਉਸ ਵਕਤ ਹੀ ਕੀ ਕਹਿੰਦੇ, ਜਦੋਂ ਜਦੋਂ ਪੀਏਯੂ ਪੋਲੀਟੈਕਨਿਕ ਕਾਲਜ 'ਚ ਸੀਗੇ, ਉੱਥੇ ਇਹਨਾਂ ਦੀ ਲੜਾਈ ਝਗੜਾ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ।
ਸਰ, ਉਹਨਾਂ ਦਾ ਵੀ ਕੋਈ ਬੰਦਾ ਸਰਪੰਚ ਦੀ ਇਲੈਕਸ਼ਨ ਲੜ ਰਿਹਾ ਸੀਗਾ, ਜਿਹੜੇ ਤੁਸੀਂ ਦੱਸ ਰਹੇ ਹੋ?
ਹਾਂਜੀ, ਉਹਨਾਂ ਦਾ ਵੀ ਬੰਦਾ ਲੜ ਰਿਹਾ ਸੀਗਾ, ਜਿਹੜਾ ਉਹਦਾ ਨਾਮ ਹੈ ਪਰਮਿੰਦਰ ਸਿੰਘ, ਜਿਹੜਾ ਕਿ ਲਲਤੋਂ ਕਲਾਂ ਤੋਂ ਹੁਣ ਸਰਪੰਚ ਬਣਿਆ ਹੋਇਆ।
ਜੀ।
ਉਹਦੀ ਤੇ ਇਹਦੀ ਆਪਸੀ ਜਿਹੜੀ ਲਾਗ ਸੀਗੀ, ਜਿਸ ਕਰਕੇ ਇਹਨਾਂ ਦਾ ਆਪਸ ਵਿੱਚ ਮਨਮੁਟਾਵ ਸੀਗਾ। ਉਸੀ ਰੰਜਿਸ਼ ਦੇ ਵਿੱਚ ਹੀ ਇਸਨੇ ਵੈਪਨ ਰੱਖੇ ਹੋਏ ਸੀਗੇ ਤੇ ਹਮਲਾ ਕਰਨ ਦੇ ਇਰਾਦੇ ਦੇ ਨਾਲ ਇਸਨੇ ਵੈਪਨ ਰੱਖੇ ਸੀ ਤੇ ਕਿਸੇ ਵਾਰਦਾਤ ਨੂੰ ਅੱਗੇ ਅੰਜਾਮ ਵੀ ਦੇਣਾ ਸੀ।